ਖੰਨਾ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ ਤੇ ਦੱਸ ਦਈਏ ਕਿ ਯਾਤਰੀਆਂ ਦੇ ਨਾਲ ਭਰੀ ਹੋਈ ਰੋਡਵੇਜ਼ ਦੀ ਬੱਸ ਟਰਾਲੇ ਦੇ ਵਿੱਚ ਜਾ ਵੱਜੀ ਹੈ, ਜਿੱਥੇ 22 ਤੋਂ ਜ਼ਿਆਦਾ ਲੋਕ ਜ਼ਖਮੀ ਨੇ। ਖੰਨਾ ਨੈਸ਼ਨਲ ਹਾਈਵੇ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਮੈਕਡੋਨਲਡਸ ਦੇ ਨੇੜੇ ਇੱਥੇ ਪੰਜਾਬ ਰੋਡਵੇਜ਼ ਦੀ ਬੱਸ ਟਰਾਲੇ ਦੇ ਵਿੱਚ ਵੱਜਦੀ ਹੈ, ਜਿਸ ਦੇ ਦਰਮਿਆਨ ਕਿ 22 ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਖੰਨਾ ਲਿਆਂਦਾ ਗਿਆ। ਦਰਅਸਲ ਇਹ ਬੱਸ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਸੀ। ਜ਼ਿਆਦਾਤਰ ਸਟੂਡੈਂਟਸ ਇਸ ਦੇ ਵਿੱਚ ਸਵਾਰ ਸਨ ਤੇ ਦੂਜੇ ਪਾਸੇ ਤੇਜ਼ ਰਫ਼ਤਾਰ ਟਰਾਲਾ ਡਿਵਾਈਡਰ ਪਾਰ ਕਰਦਿਆਂ ਹੋਇਆਂ ਬੱਸ ਦੇ ਵਿੱਚ ਜਾ ਵੱਜਿਆ। ਸੜਕ ਸੁਰੱਖਿਆ ਫੋਰਸ ਤੇ 108 ਐਂਬੂਲੈਂਸ ਮੌਕੇ ਤੇ ਪਹੁੰਚੀਆਂ ਤੇ ਉੱਥੇ ਹੀ ਹਾਦਸੇ ਦੀ ਵਜ੍ਹਾ ਦੇ ਨਾਲ ਨੈਸ਼ਨਲ ਹਾਈਵੇ ਤੇ ਲੰਮਾ ਜਾਮ ਲੱਗ ਗਿਆ। ਹਾਲਾਂਕਿ ਥੋੜੇ ਸਮੇਂ ਬਾਅਦ ਆਵਾਜਾਈ ਚਾਲੂ ਕੀਤੀ ਗਈ ਹੈ।
ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ?
ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ?
PRTC।
ਤੇ ਕਿੱਥੇ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ ਖੰਨੇ ਵਾਲਾ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਾ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਹੋਇਆ।
ਕੋਈ ਹੋਇਆ ਇਦਾਂ ਦਾ ਰੌਲਾ ਪੈ ਰਿਹਾ?
ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ।
ਠੀਕ ਹੋਇਆ ਕਿੱਥੇ ਕਿ ਐਕਸੀਡੈਂਟ ਨਾਮ ਭਾਦਲੇ?
ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ।
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਿਹਾ, ਉਹਨੂੰ ਵੀ ਠੀਕ ਚਲਾ ਰਿਹਾ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਤਕਰੀਬਨ ਸਭ ਦੇ ਲੱਗੀ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀਗੇ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀ ਕੁ ਸਵਾਰੀ ਸੀ?
ਹੋ ਗਿਆ ਅਰਾਊਂਡ 50 ਕਰੀਬ ਹੋਣਗੇ।
पूजा।
ਕੀ ਨਾਮ ਹੈ ਜੀ ਤੁਹਾਡਾ?
पूजा।
क्या कैसे हुआ एक्सीडेंट?
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज़्यादा चोट लग गई।
कितने कितने लोग थे उसमें?
थे, पूरी बस भरी हुई थी।
कहाँ हुआ ये एक्सीडेंट?
खन्ने में।
तो किसका कसूर लगता है आपको, कौन लगा?
कसूर का तो नहीं पता, आगे पता नहीं, हम तो अंदर बैठे हुए थे।
बस के कंडक्टर।
क्या लगा उसमें?
नहीं, तो उनकी क्या गलती है?
बस में क्या लगा?
रेगुलर गलती है।
पता किसके साथ हुआ
पता नहीं, शायद ट्रक के साथ लड़ा है।
तो आप कॉलेज जा रहे थे?
हाँ जी।
तो कितने लोगों को चोट आई?
सारे मेरे फ्रेंड्स को चोट आई, इसका पूरा दांत सारे टूट गया, मेरी कमर में सीधी नहीं हो रही है।
ਐਕਸੀਡੈਂਟ ਕੇਸ ਆਇਆ ਹੈ, ਕਿੰਨੇ ਇੰਜਰਡ ਹੈ?
ਐਕਸੀਡੈਂਟ ਹੋਇਆ ਬੱਸ ਤੇ ਕੀ ਕਹਿੰਦੇ ਟਰੱਕ ਦਾ ਪ੍ਰਿਸਟੀਨ ਮਾਲ ਦੇ ਕੋਲ, ਤੇ ਇਹਦੇ ਵਿੱਚ 22 ਪੇਸ਼ੈਂਟਸ ਆਏ ਆ ਸਾਡੇ ਕੋਲ ਜਿਹੜੇ ਇੰਜਰਡ ਹੈਗੇ। ਉਹਨਾਂ ਦੇ ਵਿੱਚੋਂ 21 ਕੀ ਕਹਿੰਦੇ ਟਰੀਟ ਹੋ ਗਏ ਆ ਤੇ 22 ਨੂੰ ਅਸੀਂ ਜਿਹੜਾ ਹੈਗਾ ਫਸਟ ਏਡ ਦੇ ਕੇ ਤੇ ਜਿਹੜਾ ਸੈਕਟਰ 32 ਚੰਡੀਗੜ੍ਹ ਰੈਫਰ ਕੀਤਾ, ਕਿਉਂਕਿ ਉਹਦੇ ਲਿਪ ਦੀ ਅਵਲਸ਼ਨ ਇੰਜਰੀ ਸੀ।
ਕਿੰਨੇ ਇੰਜਰਡ ਨੇ ਜਿਹੜੇ ਬਾਕੀ ਪੇਸ਼ੈਂਟਸ ਹੈ?
ਮਤਲਬ ਮਾਈਨਰ ਜਿਹੀਆਂ ਇੰਜਰੀਜ਼ ਹੈ ਜਿਹੜੀਆਂ ਕਿ ਅੰਡਰ ਪ੍ਰੋਸੈਸ ਹੈ। ਕੁਝ ਤੇ ਐਕਸ-ਰੇਜ਼ ਕੀ ਕਹਿੰਦੇ ਕਰਵਾ ਰਹੇ ਹਾਂ, ਕੁਝ ਤੇ ਹੋਰ ਟੈਸਟ ਕਰਵਾ ਰਹੇ ਹਾਂ, but they are under control.